ਦੱਸ, ਸਵੇਰ ਦਾ ਗਿਆ ਹੋਇਆ ਹੈ, ਹਜੇ ਤੱਕ ਨਹੀਂ ਬੌੜਿਆ ਗਿਆ। ਫਿਰਦਾ ਹੋਊਗਾ ਹਲ ਹਲ ਗਲੀਆਂ ਦੇ ਵਿੱਚ ਕਰਦਾ, ਕਦੇ ਕਿਸੇ ਜਨਾਨੀ ਨਾਲ ਗੱਲਾਂ ਕਰਨ ਖੜ ਜਾਂਦਾ ਹੋਣਾ, ਕਦੇ ਕਿਸੇ ਨਾਲ। ਅਗਲੀਆਂ ਮੂੰਹ ਨਹੀਂ ਲਾਉਂਦੀਆਂ, ਫੇਰ ਵੀ ਅਗਲੀਆਂ ਦੇ ਨਾਲ ਲੱਗਿਆ ਰਹੂਗਾ ਗੱਲਾਂ ਕਰਨ। ਮੈਨੂੰ ਤੇ ਇਹ ਡਰ ਲੱਗਦਾ ਇਹਦਾ ਕਿਸੇ ਤੋਂ, ਕੋਈ ਉਲਾਂਭਾ ਨਾ ਕਿਸੇ ਦਾ ਲੈ ਆਵੇ ਹੁਣ ਇਹ ਫੇਰ। ਪਤਾ ਨਹੀਂ ਹੁਣ ਤੁਰੀ ਜਾਂਦੀ ਜਨਾਨੀ ਨੂੰ ਐਵੇਂ ਛੇੜ ਦੂਗਾ ਧੱਕੇ ਨਾਲ ਤੁਰੀ ਜਾਂਦੀ ਨੂੰ। ਅਗਲੀਆਂ ਨੇ ਮੈਨੂੰ ਤਾਂ 50 ਬੁੜੀਆਂ ਨੇ ਉਲਾਂਭੇ ਦੇ ਤੇ ਕਿ ਤੇਰੇ ਭਾਈ ਘਰ ਵਾਲੇ ਨੂੰ ਸਮਝਾ ਲੈ, ਨਹੀਂ ਤਾਂ ਅਸੀਂ ਫਿਰ ਦੇਖ ਲੈ ਫਿਰ ਕੀ ਕਰਾਂਗੀਆਂ ਹਾਲ ਇਹਦੇ ਨਾਲ। ਮੈਂ ਤਾਂ ਫਿਰ ਹੁਣ ਨਹੀਂ ਕੁਛ ਵੀ ਕਹਿੰਦੀ ਗੀ। ਜੇ ਕਿਸੇ ਤੋਂ ਇਹਨੇ ਉਲਾਂਭਾ ਲੈ ਲਿਆ ਨਾ, ਮੈਂ ਤਾਂ ਕਹਿ ਦੂੰ ਭਾਈ ਸੱਟ ਲੋ ਤੇ ਢਾਹ ਲੋ ਬੱਕਰੇ ਵਾਂਗੂ। ਮੈਂ ਤਾਂ ਇਹਦੀਆਂ ਸ਼ਾਦੀਆਂ ਲੈਂਦੀ ਨਹੀਂ। ਭਾਵੇਂ ਕਿਸੇ ਨੂੰ ਛੇੜ ਦਿੰਦਾ, ਹਰਲ ਹਰਲ ਕਰਨ ਬਹਿ ਜਾਊਗਾ, ਕਦੇ ਕਿੱਧਰ ਕਦੇ ਤੁਰ ਪਿਆ, ਕਦੇ ਕਿੱਧਰ ਤੁਰ ਪਿਆ। ਹਜੇ ਤੱਕ ਨਹੀਂ ਆਇਆ। ਆਉਂਦਾ ਫੇਰ ਕਹੂਗਾ ਚਾਹ ਬਣਾ ਲੈ, ਰੋਟੀਆਂ ਪਕਾ ਲੈ, ਆਹ ਕਰ ਲੈ, ਉਹ ਕਰ ਲੈ। ਐ ਨਹੀਂ ਵੀ ਮੈਂ ਟਿੱਕ ਕੇ ਘਰੇ ਬਹਿ ਜਾ ਕਰਾਂ।
ਮੇਰੇ ਸਹੁਰੇ ਦਾ ਕੋਈ ਨਾ ਕੋਈ ਪੰਗਾ ਨਵਾਂ ਹੀ ਖੜਾ ਹੋ ਜਾਂਦਾ ਹੈ।
ਆ ਕੀ ਹੋ ਗਿਆ ਹੁਣ ਤੈਨੂੰ? ਕਿਵੇਂ ਭੱਜਿਆ ਉਹਨੇ?
ਉਹ ਲੁਕਣ ਦੇ ਮੈਨੂੰ ਕੇਰਾਂ।
ਨਾ ਲੁਕਣ ਦੇ, ਇਹੋ ਜਿਹਾ ਕੀ ਕਾਰਾ ਕਰਿਆ ਆ ਤੂੰ? ਹੁਣ ਤੈਨੂੰ ਲੁਕਣ ਦੇ।
ਮੈਨੂੰ ਲੁਕਣ ਫਿਰ।
ਇੱਧਰ ਆ ਜਾ ਤੂੰ ਕੇਰਾਂ, ਹੁਣ ਲੁਕਣ ਦੇ। ਕੁਛ ਨਾ ਕੁਛ ਕਬਾੜਾ ਖੱਟ ਕੇ ਆਇਆ ਹੋਵੇਂਗਾ ਤੂੰ ਹੁਣ।
ਓਏ ਕਬਾੜਾ ਕੀ ਯਾਰ, ਕੋਈ ਨਾ ਕੋਈ ਪੰਗਾ ਊਂ ਹੀ ਪੈ ਜਾਂਦਾ। ਮੈਂ ਤਾਂ ਬਥੇਰੀ ਕੋਸ਼ਿਸ਼ ਕਰਦਾ ਵੀ ਨਾ ਪੰਗਾ ਪਵੇ, ਕੋਈ ਨਾ ਕੋਈ ਪੈ ਜਾਂਦਾ।
ਬੂ ਮੈਂ ਮਰ ਜਾਂ, ਮੈਂ ਤਾਂ ਪਹਿਲਾਂ ਹੀ ਸੋਚੀ ਜਾਂਦੀ ਸੀਗੀ ਕਿ ਇਹ ਕੋਈ ਕਬਾੜਾ ਨਾ ਖੱਟ ਲਵੇ। ਹੈਂ, ਮੈਂ ਤਾਂ ਖੁਦ ਹੀ ਕੱਲੀ ਗੱਲਾਂ ਕਰੀ ਜਾਂਦੀ ਸੀ। ਹੁਣ ਕੀ ਤੂੰ ਇਹੋ ਜਿਹਾ ਉਲਾਂਭਾ ਲੈ ਆਇਆ?
ਉਹ ਮੈਂ ਸੋਚਦਾ ਕਿਤੇ ਪੁਲਿਸ ਪਲਸ ਨਾ ਆ ਜੇ ਜਾਂ ਉਹ ਜੰਟੇ ਹੋਰੀਂ ਨਾ, ਕਿਤੇ ਜੰਟੇ ਦੀ ਬਹੂ ਵਾਲਾ ਪੰਗਾ ਜਿਹਾ ਪੈ ਗਿਆ।
ਵੇ ਕੀ ਕਰ ਆਇਆ ਤੂੰ ਜੰਟੇ ਦੀ ਬਹੂ ਨੂੰ, ਕੀ ਕਹਿ ਆਇਆ?
ਉਹ ਮੈਂ ਕਾਹਨੂੰ ਕੁਛ ਕਹਿ ਤਾ ਜੰਟੇ ਦੀ ਬਹੂ ਨੂੰ? ਮੈਨੂੰ ਲੁਕਣ ਦੇ, ਕਿਤੇ ਪੁਲਿਸ ਆ ਜੇ ਲੱਭਦੀ ਲੱਭਦੀ ਕਿਤੇ।
ਤੂੰ ਕੇਰਾਂ ਮੈਨੂੰ ਵੇਖਣ ਦੇ, ਹਜੇ ਤੱਕ ਤਾਂ ਕੋਈ ਵੀ ਨਹੀਂ ਹੈਗਾ। ਤੇ ਪਹਿਲਾਂ ਤੂੰ ਮੈਨੂੰ ਗੱਲ ਦੱਸ ਕੀ ਕਰਕੇ ਆਇਆ? ਮੈਂ ਅਗਲੀ ਕੋਈ ਆ ਗਈ ਘਰੇ ਤਾਂ ਉਹਨੂੰ ਦੱਸਣ ਜੋਗੀ, ਲੜਨ ਜੋਗੀ ਤਾਂ ਹੋ ਜੂ ਅੱਗੋਂ।
ਓਏ ਬੰਦੇ ਭਾਲਦੇ ਭਾਲਦੇ ਇੱਥੇ ਆ ਜਾਣਗੇ, ਮਹਾਂ ਖਿੱਚ ਲੈ ਜਾਣਗੇ ਮੈਨੂੰ। ਤੂੰ ਉਹਨਾਂ ਦੇ ਜੰਟੇ ਕਿ ਤੈਨੂੰ ਪਤਾ ਕਿੰਨੇ ਗੰਦੇ ਬੰਦੇ ਆ। ਤੂੰ ਮੈਨੂੰ ਲੁਕਣ ਦੇ।
ਕੀ ਕਹੇ ਤਾ ਉਹਨਾਂ ਦੀ ਬਹੂ ਨੂੰ, ਮੈਨੂੰ ਦੱਸ ਤਾਂ ਦੇ ਕੇਰਾਂ, ਮੈਂ ਅੱਗੋਂ ਕੁਛ ਕਹਿ ਤਾਂ ਦਊਂਗੀ, ਲੁਕ ਜੀ ਫੇਰ ਬਾਅਦ ਚ।
ਓਏ ਮੈਂ ਕੱਲ ਜੰਟੇ ਕੀ ਬਹੂ ਗਲੀ ਦੇ ਵਿੱਚ ਜਾਂਦੀ ਸੀ।
ਹਾਂ।
ਤੇ ਮੈਂ ਉਹਨੂੰ ਲੰਘੀ ਜਾਂਦੀ ਸੀ, ਮੈਂ ਉਹਨੂੰ ਬੁਲਾ ਬੈਠਾ।
ਤੂੰ ਨਹੀਂ ਹਟਦਾ ਗਾ ਆਪਦੇ ਲੱਛਣਾਂ ਤੋਂ।
ਓਏ ਯਾਰ, ਊਂ ਯਾਰ ਫਿਰ ਮੈਂ ਉਹਨੂੰ ਕੀ ਕੁਛ ਨਹੀਂ ਕਿਹਾ, ਮੈਂ ਕੋਈ ਗਲਤ ਨਹੀਂ ਕਿਹਾ, ਮੇਰੀ ਗੱਲ ਤਾਂ ਸੁਣ ਲੈ। ਮੈਂ ਤਾਂ ਊਂ ਹੀ ਕਿਹਾ ਸੀ ਕਿ ਭਾਈ ਭੱਜਿਆ ਕਰ, ਥੋੜਾ ਜਿਹਾ ਸਰੀਰ ਸੈੱਟ ਹੋ ਜਾਊਗਾ। ਹੈਂ, ਤੇ ਉਹ ਸਵੇਰੇ ਪਤਾ ਲੱਗਿਆ ਤੇ ਉਹ ਰਾਤ
ਕਿਸੇ ਨਾਲ ਭੱਜ ਗਈ।
ਬੂ ਮੈਂ ਮਰ
ਤੇ ਉੱਥੇ ਕਈ ਬੰਦੇ ਸੁਣਦੇ ਸੀ ਤੇ ਉਹ ਸਾਰੇ ਕਹਿੰਦੇ ਬਈ ਐਨੇ ਕਿਹਾ ਸੀ ਕੁਛ ਰਾਤ, ਐਨੇ ਕਿਹਾ ਸੀ ਭੱਜਣ ਦਾ। ਤੇ ਮੈਂ ਤਾਂ ਉੱਥੋਂ ਮਸਾਂ ਨਾ ਪੈਂਡਾ ਛਡਾ ਕੇ ਉੱਥੇ ਹੀ ਫੜਦੇ ਸੀ ਮੈਨੂੰ ਤਾਂ, ਮਸਾਂ ਭੱਜ ਗਿਆ, ਮੈਨੂੰ ਤਾਂ ਲੁਕਣ ਦੇ ਤੂੰ।
ਨਹੀਂ ਤੂੰ ਲੁਕਣ ਦੇ, ਤੂੰ ਇਹੋ ਜਿਹੀਆਂ ਸਲਾਹਾਂ ਉਹਦੇ ਕੋਲੇ ਧਰਿਆ ਕਰ। ਤੈਨੂੰ ਕਿਸੇ ਨੂੰ ਕੀ ਲੋੜ ਐ ਇਹੋ ਜਿਹੀਆਂ ਸਲਾਹਾਂ ਦੇਣ ਦੀ? ਉਹ ਵੀ ਕਿਸੇ ਦੀਆਂ ਧੀਆਂ ਭੈਣਾਂ ਨੂੰ ਤੂੰ ਸਲਾਹਾਂ ਦੇਨਾ ਹੈ ਕਿ ਭੱਜਿਆ ਕਰੋ। ਤੇਰੇ ਭਲਾ ਕੋਈ ਮੋਟੀ ਐ, ਤੇਰੇ ਭਲਾ ਕੋਈ ਪਤਲੀ ਐ।
ਲੱਗਦੀ ਐ ਵੀ।
ਹੈਂ? ਦਗੜ ਦਗੜ, ਮੈਂ ਤਾਂ ਕਹਿੰਦੀ ਆ ਜੇ, ਤੇ ਤੈਨੂੰ ਦੇਣ ਚੰਗੀ ਤਰ੍ਹਾਂ ਤਨੇ ਅਸਰੀ ਢਾਹ ਲੈਣ ਬੱਕਰੇ ਤਰ੍ਹਾਂ, ਅਗਲਿਆਂ ਦੀਆਂ ਬਹੂਆਂ ਨੂੰ ਛੇੜਦਾ ਹੈ।
ਮੇਰੇ ਸਹੁਰੇ ਤੇ ਦੀਏ, ਫਿਰ ਤਾਂ ਤੂੰ ਉਹਨਾਂ ਵਾਲੇ ਪਾਸੇ ਹੋ ਗਈ, ਮੇਰੇ ਵਾਲੇ ਪਾਸੇ ਥੋੜਾ ਹੋਈ ਤੂੰ।
ਉਹਨਾਂ ਵਾਲੇ, ਤੇਰੀਆਂ ਸਲਾਹਾਂ ਤੇਰੀਆਂ ਦਿੱਤੀਆਂ ਨਾ ਕੋਈ ਕੰਮ ਨਹੀਂ ਆਉਂਦੀਆਂ।
ਮੇਰਾ ਜੀ ਕਰਦਾ ਤੇਰੇ ਦੰਦ ਭੰਨ ਦਿਆਂ।
ਮੈਨੂੰ ਤਾਂ ਲੱਗਦਾ ਆਹ ਕੋਈ ਗਲੀ 'ਚ ਤੁਰਿਆ ਤਾਂ ਆਉਂਦਾ।
ਦੇਖ, ਦੇਖ, ਦੇਖੀ।
ਆਹ ਜੰਟਾ ਹੀ ਤੁਰਿਆ ਆਉਂਦਾ, ਮੈਨੂੰ ਤਾਂ ਲੱਗਦਾ ਉਲਾਂਭਾ ਲੈ ਕੇ ਆਉਂਦਾ ਪਿਆ। ਆਹੋ।
ਫੇਰ ਤਾਂ
ਤੂੰ ਹਟ ਜਾ, ਤੂੰ ਸਾਨੂੰ ਇਸ ਪਿੰਡ 'ਚ ਰਹਿਣ ਦੇਣਾ ਹੈ ਕਿ ਨਹੀਂ ਰਹਿਣ ਦੇਣਾ?
ਉਹ ਚੁੱਪ ਹੋ ਜਾ।
ਤੇਰੇ ਲੱਛਣਾਂ ਕਰਕੇ ਨਾ ਅਸੀਂ ਪਿੰਡ ਛਡਾਏਂਗਾ ਤੂੰ ਸਾਡੇ ਤੋਂ।
ਜੇ ਪੁੱਛੇ ਤਾਂ ਉਹਨੂੰ ਕਹਿ ਦੀਂ ਹੈ ਨਹੀਂ ਸੀ, ਹੈ ਨਹੀਂ, ਉਹ ਤਾਂ ਘਰੇ ਹੈ ਨਹੀਂ, ਉਹ ਤਾਂ 2-3 ਦਿਨ ਹੋ ਗਏ ਵਾਂਢੇ ਗਿਆ ਹੋਇਆ, ਪਾਸੇ ਗਿਆ।
ਹਾਂ, ਕਹਿ ਦੇ ਵਾਂਢੇ ਗਿਆ ਪਾਸੇ, ਤੇ ਜਿਹੜਾ ਅਗਲੇ ਕਹਿਣਗੇ ਰਾਤ ਸਲਾਹਾਂ ਦੇ ਕੇ ਆਇਆ ਸਾਡੀ ਬਹੂ ਨੂੰ।
ਹਾਂ, ਹੈ ਤਾਂ ਜੰਟਾ ਹੀ ਹੈ।
ਜੰਟਾ ਹੀ ਹੈ।
ਟੱਪ ਗਿਆ, ਟੱਪ ਗਿਆ, ਅੱਗੇ ਟੱਪ ਗਿਆ, ਦੇਖ।
ਹਾਂ, ਲੰਘ ਗਿਆ, ਸਿੱਧਾ ਲੰਘ ਗਿਆ, ਉਹ ਤਾਂ ਨਹੀਂ ਆਇਆ ਇੱਧਰ। ਆ ਜਾ ਬਾਹਰ ਹੁਣ ਤੂੰ।
ਓ ਯਾਰ, ਕੋਈ ਨਵਾਂ ਨਾ ਪਵਾੜਾ ਖੱਟ ਦੇ ਕਿਤੇ।
ਨਵਾਂ ਨਾ ਪਵਾੜਾ ਖੱਟ ਜੀਂ ਕੋਈ। ਤੂੰ ਹਟ ਜਾ ਕੋਈ, ਤੂੰ ਹਟ ਜਾ।
ਮੈਂ ਮਖਾਂ ਨਾ ਯਾਰ, ਗਲੀ 'ਚ ਸ਼ੋਰ ਜ਼ਿਆਦਾ ਪਈ ਜਾਂਦਾ, ਕੋਈ ਇੱਧਰ ਨਾ ਆ ਜੇ।
ਜੇ ਆ ਵੀ ਗਿਆ ਨਾ, ਮੈਂ ਤਾਂ ਖਿੱਚ ਕੇ ਤੈਨੂੰ ਬਾਹਰ ਧਰ ਸਿੱਟ ਦੂੰ ਤੇ ਉਹਨਾਂ ਦੇ ਅੱਗੇ ਅਗਲਿਆਂ ਦੇ।
ਕੰਨਾਂ ਨੂੰ ਹੱਥ ਲਾਉਣਾ।
ਆਹ ਕੰਨਾਂ ਨੂੰ ਹੱਥ, ਤੂੰ 50 ਵਾਰੀ ਕੰਨਾਂ ਨੂੰ ਹੱਥ ਲਾਏ, ਤੂੰ ਨਹੀਂ ਹਟਦਾ ਗਾ ਕੰਨਾਂ ਨੂੰ।
ਆ ਲਾਏ।
ਮੈਂ ਤਾਂ ਤੇਰੇ ਕੰਨਾਂ ਨੂੰ
ਐਤਕੀਂ, ਐਤਕੀਂ ਬਸ, ਐਤਕੀਂ ਬਖਸ਼ ਦੇ। ਮੈਂ ਨਹੀਂ ਕੁਛ ਕਿਹਾ, ਮੈਂ ਕੁਛ ਕਿਹਾ ਹੀ ਨਹੀਂ।
ਐਤਕੀਂ ਬਖਸ਼ ਦੇ।
ਓਏ ਮੈਂ ਤਾਂ ਓ ਫਿਰ ਮੈਂ ਤਾਂ ਊਂ ਹੀ ਕਿਹਾ ਸੀ ਵੀ ਭੱਜਿਆ ਕਰ, ਮੈਨੂੰ ਪਤਾ ਵੀ ਇੰਨੇ ਮੋਟੇ ਦਿਮਾਗ ਦੀ ਕਿਸੇ ਨਾਲ ਟੱਪ ਹੀ ਜਾਊਗੀ ਰਾਤ ਨੂੰ।
ਤੇਰੇ ਉਲਾਂਭੇ ਟੱਪ ਹੀ ਜਾਊਗੀ ਕਿਸੇ ਨਾਲ।
ਹੈਂ? ਇੰਨਾ ਹੀ ਕਿਹਾ ਸੀ ਵੀ ਮੈਂ ਤਾਂ ਭਾਈ ਭੱਜਿਆ ਕਰ।
ਭੱਜਿਆ ਕਰ।
ਤੇ ਰਾਤ ਨੂੰ ਕਿਸੇ ਨਾਲ ਟੱਪ ਗਈ, ਦੱਸ ਜੰਟੇ ਦੀ ਬਹੂ। ਦੱਸ ਮੈਨੂੰ ਪਤਾ ਵੀ ਇਹੋ ਜਿਹੀ ਹੈ।
ਮੈਂ ਤਾਂ ਤੇਰੇ ਨਾ ਉਲਾਂਭੇ ਸੁਣ ਸੁਣ ਕੇ ਆਹ, ਹੈਂ, ਆਹ ਤੇਰੀਆਂ ਕੰਨਾਂ ਨੂੰ ਹੱਥ ਜਿਹੜੇ ਤੂੰ ਲਾਉਣਾ 50 ਵਾਰੀ ਲਾ ਲਾ ਕੇ ਕੰਨਾਂ ਨੂੰ ਹੱਥ, ਮੈਂ ਤਾਂ ਤੇਰਾ ਤੇ ਨਾ ਵਿਸ਼ਵਾਸ ਕਰਨਾ ਵੀ ਛੱਡ ਗਈ ਹੁਣ।
ਹੁਣ ਬਸ ਹੋ ਗਈ ਗਲਤੀ ਯਾਰ, ਆਹ ਹੁਣ ਤੇਰੇ ਅੱਗੇ ਹੱਥ ਬੰਨ੍ਹਦਾ ਯਾਰ, ਮੈਨੂੰ ਐਤਕੀਂ ਸਾਂਭ ਲੈ ਬਸ ਤੂੰ ਸਾਰਾ ਸੌਦਾ।
ਸਾਂਭ ਲੈ।
ਐਦੋਂ ਮੁੜ ਕੇ ਨਹੀਂ ਇਸ ਤਰ੍ਹਾਂ ਕੋਈ ਕਰਦਾ।
ਐਦੋਂ ਮੁੜ ਕੇ ਕਿਸੇ ਦੀਆਂ ਬਹੂਆਂ ਨੂੰ ਜਾਂ ਕਿਸੇ ਦੀਆਂ ਕੁੜੀਆਂ ਨੂੰ ਸਲਾਹਾਂ ਦਿੱਤੀਆਂ ਨਾ, ਤਾਂ ਪਹਿਲਾਂ 10 ਵਾਰੀ ਸੋਚ ਲਿਆ ਕਰ, ਮੈਂ ਤੈਨੂੰ ਦੱਸਾਂ। ਲੱਗ ਜੂਗਾ ਇਹ ਸਲਾਹਾਂ ਦੇਣ, ਭੱਜਿਆ ਕਰ। ਕਿਸੇ ਦੀ ਬਹੂ ਮੋਟੀ ਪਤਲੀ, ਤੂੰ ਅੰਬ ਲੈਣੇ ਉਹਨਾਂ ਤੋਂ?
ਹੁਣ ਜੇ ਸੰਭਾਲ ਲੇਂਗੀ ਥੋੜਾ ਜਿਹਾ, ਫਿਰ ਬਾਹਰ ਬਹਿ ਜਾਂ ਕਿ ਅੰਦਰ ਹੀ?
ਬਹਿ ਜਾ ਮੰਜੇ ਤੇ, ਮੈਂ ਕਹਿ ਦੂੰ ਹੈ ਨਹੀਂ ਘਰੇ ਉਹ ਤਾਂ ਭਾਈ। ਕੋਈ ਬੂਹਾ ਵਜਾਊਗਾ ਤਾਂ ਮੈਂ ਕਹਿ ਦੂੰਗੀ ਉਹ ਤਾਂ ਗਿਆ ਹੋਇਆ ਪਾਸੇ। ਤੁਰਿਆ ਰਹਿੰਦਾ ਸਾਰਾ ਦਿਨ ਗਲੀਆਂ ਦੇ ਵਿੱਚ ਕੱਛਦਾ, ਕਦੇ ਉਸ ਗਲੀ ਵੜ ਗਿਆ, ਕਦੇ ਉਸ ਗਲੀ ਵੜ ਗਿਆ।
ਹੁਣ ਕਿਉਂ ਰੌਲਾ ਕਰੀ ਜਾਂਦੀ ਆ?
ਹਟਦਾ ਨੀ ਗਾ ਇਹ।
ਹੌਲੀ ਬੋਲ ਲੈ।
ਹੌਲੀ ਬੋਲ ਲੈ। ਮੈਂ ਤਾਂ ਤੇਰੇ ਤੋਂ ਬਾਹਲਾ ਦੁਖੀ ਹੋ ਗਈ। ਤੂੰ ਤਾਂ ਨਾ ਮੈਨੂੰ ਸਤਾ ਰੱਖਿਆ। ਮੈਂ ਤਾਂ ਗਲੀ ਦੇ ਵਿੱਚੋਂ ਵੀ ਲੰਘਣ ਜੋਗੀ ਨਹੀਂ ਹੈਗੀ। ਅਗਲੀਆਂ ਖੜ ਖੜ ਕੇ ਮੈਨੂੰ ਉਲਾਂਭੇ ਦਿੰਦੀਆਂ ਹੈਂ।
ਯਾਰ ਮੈਨੂੰ ਤਾਂ ਆਹੀ ਚਿੰਤਾ ਹੋ ਰਹੀ ਹੈ ਵੀ ਕਿਤੇ ਲੱਭਦੇ ਲੱਭਦੇ ਉਹ ਦੁਕਾਨਾਂ ਦੁਕੂਨਾਂ ਤੇ, ਦੁਕਾਨ ਤੇ ਜਾ ਕੇ ਬੈਠਦਾ ਹੁੰਦਾ ਨਾ ਮੈਂ, ਉਹ ਜੰਟਾ ਇੱਧਰ ਨੂੰ ਗਿਆ ਸੀ ਅੱਗੇ, ਕਿਤੇ ਉੱਥੋਂ ਲੱਭਦਾ ਲੱਭਦਾ ਫਿਰ ਕਿਤੇ ਘਰਾਂ ਨੂੰ ਆ ਜਾਣ, ਇੱਥੇ ਦੋ ਚਾਰ ਬੰਦੇ ਹੋਰ ਲੈ ਆਵੇ ਨਾਲ। ਹੈਂ, ਮੈਂ ਅੰਦਰ ਜਾ ਕੇ ਨਾ ਰਜਾਈ ਲੈ ਕੇ ਸੌਣਾ, ਤੂੰ ਮੈਨੂੰ ਉੱਥੇ ਸੌਣ ਦੇ। ਹਾਂ।
ਵੇਖ ਵੇਖ ਇਹਦੇ ਕੰਮ ਦੇਖ। ਆ ਜਾ, ਬਹਿ ਜਾ ਇੱਥੇ, ਮੈਂ ਤੈਨੂੰ ਕਹਿਤਾ ਬਹਿ ਜਾ। ਨਹੀਂ ਤੈਨੂੰ ਕੋਈ ਕੁਛ ਕਹਿੰਦਾਗਾ।
ਮੈਨੂੰ ਕੋ ਪਤਾ ਲੱਗਦਾ ਪੁਲਿਸ ਆ ਜੇ ਜਾਂ ਉਹ ਆ ਜਾਣ ਲੱਭਦੇ ਲੱਭਦੇ, ਹੈ ਮੌਰ ਛਾਂਗ ਦੇਣ ਐਵੇਂ ਹੀ।
ਮੈਂ ਬੈਠੀ ਹੈਗੀ ਆ ਜਦੋਂ ਉਦੋਂ ਤੱਕ ਤੂੰ ਬਹਿ ਚੱਲ ਉੱਥੇ।
ਗੱਲ ਨਹੀਂ ਬਾਤ ਨਹੀਂ।
ਬਹਿ ਜਾ, ਕੁਛ ਨਹੀਂ ਕੋਈ ਵੀ ਕਹਿੰਦਾ, ਮੈਂ ਹੈਗੀ ਆ ਨਾ, ਆਪੇ ਗੱਲ ਸੰਭਾਲ ਲੂੰ। ਪਹਿਲਾਂ ਕੀ ਮੈਂ ਤੇਰੀਆਂ ਗੱਲਾਂ ਸੰਭਾਲੀਆਂ ਨਹੀਂ ਕਿੰਨੀਆਂ, ਆਹਾ ਵੀ ਸੰਭਾਲ ਲੂੰ। ਐਵੇਂ ਮੋਖ ਮਾਰੀ ਜਾਂਦਾ ਹੈ।
ਸੰਭਾਲ ਲੇਂਗੀ? ਸੰਭਾਲ ਲੇਂਗੀ?
ਸੰਭਾਲੂੰਗੀ ਤਾਂ ਸਹੀ, ਪਹਿਲਾਂ ਤੂੰ ਕਿੰਨੇ ਉਹ ਅਲੰਬੇ ਲੈ ਲੈ ਕੇ ਆਇਆ, ਉਹ ਨਹੀਂ ਸੰਭਾਲੇਗੀ ਮੈਂ।
ਚੱਲ ਯਾਰ ਆਹ ਸੰਭਾਲ ਲੈ ਬਸ। ਇਹੀ ਇਹ
ਆਹ ਸੰਭਾਲ ਲੈ। ਐਦੋਂ ਮੁੜ ਕੇ ਕਿਸੇ ਦੀ ਧੀ ਭੈਣ ਨੂੰ ਕੁਛ ਕਹਿ ਗਿਆ ਨਾ ਮੈਥੋਂ ਬੁਰਾ ਨਹੀਂ ਹੈਗਾ ਤੇਰਾ।
ਉਹ ਕਾਹਨੂੰ ਫਿਰ, ਮੈਂ ਤਾਂ ਕੋਈ ਇੰਨੀ ਗੱਲ ਵੀ ਨਹੀਂ ਕਹੀ।
ਇੰਨੀ ਗੱਲ ਵੀ ਨਹੀਂ ਕਹੀ।
ਹੈਂ? ਬਸ ਉਹ ਤੇ ਛੋਟੀ ਐਵੇਂ ਬਾਤ ਦਾ ਪਤੰਗੜ ਬਣਾ ਕੇ ਬਹਿ ਗਈ ਯਾਰ।
ਬਾਤ ਦਾ ਬਤੰਗੜ ਬਣਾ ਲਿਆ।
ਸਾਰੇ ਕਹਿੰਦੇ ਐਸੇ ਨੇ ਭਜਾਈ ਹੈ, ਐਸੇ ਨੇ ਭਜਾਈ ਹੈ, ਦੱਸ।
ਮੈਂ ਤਾਂ ਤੇਰੀਆਂ ਸਲਾਹਾਂ ਸੁਣੀਆਂ ਹੋਈਆਂ ਐ।
ਉਸੇ ਪਾਸੇ ਹੋ ਗਈ।
ਸਾਰਾ ਪਿੰਡ ਥੂ ਥੂ ਕਰਦਾ ਹੈ ਅਗਲਾ, ਕਹਿੰਦੇ ਆ ਅਗਲਾ ਉਹ ਫਲਾਣੇ ਘਰੇ ਕਿਸੇ ਦੇ ਕੁਛ ਹੁੰਦਾ, ਕਹਿੰਦੇ ਉਹਨੇ ਸਲਾਹ ਦਿੱਤੀ ਹੋਣੀ।
ਉਹ ਮੈਂ ਤਾਂ ਮੈਂ ਤਾਂ ਚੰਗੀ ਸਲਾਹ ਹੀ ਦਿੱਤੀ ਸੀ, ਮੈਂ ਕਿਹਾ ਭਾਈ ਥੋੜੀ ਜਿਹੀ ਮੋਟੀ ਸੀ, ਮੈਂ ਭੱਜਿਆ ਕਰ ਭਾਈ, ਸੈੱਟ ਹੋ ਜਾਏਗੀ ਸਹੀ।
ਸੀ ਹੋ ਜੂਗੀ ਸੈੱਟ, ਆਪਦੇ ਨਾਲ ਸੈੱਟ ਭਾਲਦਾ ਹੋਣਾ ਇਹ।
ਹੈਂ?
ਹੋ ਜੂ ਸੈੱਟ।
ਉਹ ਕਾਹਨੂੰ ਐ ਕਾਹਨੂੰ ਕਿਹਾ ਸੀ ਮੈਂ ਉਹ।
ਹਾਂ, ਤੇਰੀਆਂ ਕਰਤੂਤਾਂ ਮੈਂ ਜਾਣਦੀ ਆਂ ਸਾਰੀਆਂ।
ਤੂੰ ਤਾਂ
ਹੈਂ, ਬਣਿਆ ਰਹੂਗਾ ਪੂਰਾ ਇੱਥੇ ਸ਼ਕੀਨ, ਚਾਦਰੇ ਬੰਨ ਲੜਵੀਂ ਪੱਗਾਂ ਛੱਡ ਤੁਰਪੂ ਗਲੀ ਚ ਆਪਦਾ, ਮਾਰੂ ਗੱਠਾਂ ਦੇ ਭਾਰੀਆਂ, ਕਦੇ ਕਿਸੇ ਨਾਲ ਕਦੇ ਕਿਸੇ ਨਾਲ। ਫੋਨ ਕਿੱਥੇ ਰਹਿ ਗਿਆ ਮੇਰੇ? ਕਿਹਦਾ ਫੋਨ ਹੈ? ਲੈ ਮੇਰੇ ਤਾਂ ਭਰਾ ਦਾ ਫੋਨ ਆ ਗਿਆ। ਦੱਸ, ਚੁੱਪ ਕਰ ਜੀ ਹੁਣ, ਵਿੱਚ ਕੋਈ ਆਪਦੀ ਗੱਲ ਨਾ ਵਿੱਚ ਅੜਾ ਕੇ ਬਹਿ ਜੀ, ਕੋਈ ਗੱਲ ਕਰ ਲੈਣ ਦੀ ਮੈਨੂੰ।
ਕਰ ਲੈ ਗੱਲ, ਕਰ ਲੈ, ਮੈਂ ਤੈਨੂੰ ਕੀ ਕਹਿਣਾ।
ਕਰ ਲੈ ਗੱਲ।
ਤੇਰੇ ਭਰਾ ਦਾ ਫੋਨ ਹੈ?
ਆਹੋ।
ਕਰ ਲੈ।
ਹੈਲੋ, ਹਾਂ ਦੀਪ ਬੋਲ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹਾਂ ਠੀਕ ਆ ਮੈਂ। ਸਲਾਹ ਲੈਣੀ ਹੈ? ਕੀ ਸਲਾਹ ਲੈਣੀ? ਅੱਛਾ, ਰਿਸ਼ਤਾ ਕਰਨਾ ਹੈ? ਲੈ ਚੱਲ ਬਹੁਤ ਵਧੀਆ, ਸੋਹਣੀ ਗੱਲ ਹੈ, ਛੋਟੀ ਭੈਣ ਦਾ। ਆਹੋ ਆਹੋ, ਮੈਨੂੰ ਪਤਾ ਹੈ। ਵੇਖਿਆ ਕਿਧਰੇ?
ਅੱਛਾ, ਮੀਤੋ ਦਾ ਰਿਸ਼ਤਾ ਕਰਦੇ ਆ?
ਆਹੋ, ਰਿਸ਼ਤਾ ਕਰਦੇ। ਤੇਰਾ ਵਿੱਚ ਬੋਲਣਾ ਜ਼ਰੂਰੀ ਹੈ? ਵਿੱਚੇ ਟੰਗ ਅੜਾ ਲੂ ਕੋਈ ਨਾ।
ਮੈਂ ਤਾਂ ਪੁੱਛਿਆ ਹੀ ਹੈ, ਹੋਰ ਕਿਉਂ ਐ ਕਰਦੀ ਹੁੰਨੀ ਐ? ਤੇਰੇ ਘਰ ਵਾਲਾ ਆਖਰ। ਕਰ ਲੈ ਤੂੰ ਗੱਲ।
ਅੱਛਾ ਅੱਛਾ, ਤੁਸੀਂ ਵੇਖ ਆਏ? ਵੇਖਣ ਨਹੀਂ ਗਏ ਹਜੇ? ਅੱਛਾ, ਮੈਂ ਆ ਜਾ ਫੇਰ ਚੱਲਾਂਗੇ। ਅੱਛਾ ਚੱਲ ਫਿਰ, ਮੈਂ ਕੋਈ ਗੱਲ ਨਹੀਂ, ਮੈਂ ਪੁੱਛਦੀ ਆ ਤੇਰੇ ਜੀਜੇ ਨੂੰ, ਜੇ ਉਹ ਮੈਨੂੰ ਕਹਿ ਦੂਗਾ ਤਾਂ ਮੈਂ ਆ ਜਾਊਂਗੀ, 4-5 ਦਿਨ ਇਕੱਠੇ ਚੱਲ ਆਵਾਂਗੇ, ਦੇਖ ਆਵਾਂਗੇ।
ਅੱਛਾ, ਗੱਲ ਚੱਲਦੀ ਨੂੰ ਤਾਂ ਕਈ ਦਿਨ ਹੋ ਗਏ ਹੋਣੇ ਹਨਾ? ਹਾਂ, ਮੈਨੂੰ ਪਤਾ, ਦੱਸਿਆ ਸੀ ਮੈਨੂੰ ਬੀਬੀ ਨੇ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ ਸਾਰੇ ਜਣੇ, ਮੁੰਡਾ ਵੇਖ ਆਵਾਂਗੇ। ਠੀਕ ਹੈ, ਚੱਲ ਠੀਕ ਹੈ। ਮੈਂ ਕਹਿੰਦੀ ਸੀ, ਮੇਰਾ ਭਰਾ ਕਹਿੰਦਾ ਸੀ ਵੀ ਤੂੰ 4-5 ਦਿਨ ਆ ਜਾ ਤੇ ਆਪਾਂ ਰਿਸ਼ਤਾ ਵੇਖ ਆਉਨੇ ਆ ਛੋਟੀ ਦਾ। ਵਗ ਜਾਂ ਮੈਂ?
ਵਗ ਜਾ, ਭਾਵੇਂ ਤੂੰ <laughs> 10 ਦਿਨ ਲਾ ਆ। 4-5 ਦਿਨ ਤਾਂ ਖਹਿੜਾ ਛੁੱਟੂਗਾ ਕਲੇਸ਼ ਤੋਂ। ਵਧੀਆ ਜਾ ਆ ਵੀ ਚੰਗੀ ਗੱਲ ਹੈ, ਪਿੱਛੋਂ ਮੌਜਾਂ ਕਰਾਂਗੇ ਯਾਰ। ਹਾਂ ਹਾਂ, ਜਾ ਆ Pammi, ਕੋਈ ਗੱਲ ਹੀ ਨਹੀਂ ਹੈਗੀ। ਹਾਂ ਹਾਂ, ਭਾਵੇਂ ਤੂੰ 10 ਦਿਨ ਲਾ ਆ। ਦੇਖੋ, ਨਾਲੇ ਨਾ ਪੇਕੇ ਇੰਨਾ ਮੋਹ ਕਰਦੇ ਐ ਤਾਂ ਜਾਣਾ ਵੀ ਚਾਹੀਦਾ ਤੈਨੂੰ।
ਤੇ ਹੋਰ ਮੈਨੂੰ ਅਗਲੇ ਸੱਦੀ ਜਾਂਦੇ, ਕਹਿੰਦੇ ਬਈ ਰਿਸ਼ਤੇ ਵੇਖਣ ਜਾਣਾ ਹੈ ਤੇ ਤੂੰ ਆ ਜਾ, ਕਹਿੰਦੇ ਅਖੇ।
ਹਾਂ ਹਾਂ।
ਤੇ ਫਿਰ ਮੈਂ
ਮੈਨੂੰ ਤਾਂ ਫਿਰ ਯਾਦ ਆ ਜਾਂਦਾ, ਮੈਂ ਕੋਈ ਆ
ਤੂੰ ਉਧਰ ਧਿਆਨ ਨਾ ਦੇ, ਫਾਲਤੂ ਦੀਆਂ ਗੱਲਾਂ ਵਾਲੇ ਪਾਸੇ, ਮੇਰੇ ਵਾਲੀ ਗੱਲ ਵਾਲੇ ਪਾਸੇ ਧਿਆਨ ਦੇ। ਸਾਡੇ ਘਰੇ ਤਾਂ ਮਸਾਂ ਮਸਾਂ ਤਾਂ ਵਿਆਹ ਧਰਨ ਨੂੰ ਫਿਰਦੇ ਤੇ।
ਜਾ ਆ, ਜਾ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਭਾਵੇਂ ਤੂੰ 10 ਦਿਨ ਜਾ ਆ। ਨਾਲੇ ਨਾ ਇੰਨਾ ਤੈਨੂੰ ਮੋਹ ਕਰਦੇ, ਤੈਨੂੰ ਜਾਣਾ ਚਾਹੀਦਾ ਹੈ।
ਚੱਲ ਮੈਂ ਵਗ ਜਾਂ ਫਿਰ?
ਤੇ ਹੋਰ ਵਗ ਜਾ, ਕੋਈ ਐਸੀ ਗੱਲ ਨਹੀਂ।
ਚੱਲ ਫਿਰ ਮੈਂ ਦੀਪ ਨੂੰ ਕਹਿ ਦਿੰਨੀ ਆ, ਮੈਂ ਸਵੇਰੇ ਆਉਣੀ ਆ।
ਹਾਂ ਹਾਂ, ਕਹਿ ਦੇ ਤੇਰੇ ਭਰਾ ਨੂੰ।
ਚੱਲ ਠੀਕ ਹੈ।
ਹੋਰ ਕੀ, ਜਾ ਸਵੇਰੇ।
ਹਾਂ ਦੀਪ, ਤੇਰਾ ਜੀਜਾ ਕਹਿੰਦਾ ਹੈ, ਮੇਰਾ ਤਾਂ ਰੋਟੀ ਬਿਨਾਂ ਸਰਨਾ ਨਹੀਂ ਤੇ ਤੂੰ ਰਹਿਣ ਹੀ ਦੇ ਜਾਣ ਨੂੰ। ਤੇ ਕੋਈ ਸਲਾਹ ਤੁਸੀਂ ਮੈਥੋਂ ਪੁੱਛਣੀ ਹੋਵੇ ਨਾ ਤਾਂ ਫੋਨ ਤੇ ਹੀ ਕਰ ਲਿਓ ਜ਼ਿਕਰ ਮੇਰੇ ਨਾਲ, ਚੰਗਾ? ਹੋਰ ਵੀਡੀਓ ਵਾਡੀਓ ਕਾਲਾਂ ਚੱਲਦੀਆਂ ਅੱਜ ਕੱਲ੍ਹ, ਤਾਂ ਵੀਡੀਓ ਕਾਲ ਤੇ ਗੱਲ ਕਰ ਲਿਓ। ਮੈਥੋਂ ਤਾਂ ਮੁਸ਼ਕਲ ਹੀ ਆਇਆ ਜਾਊਗਾ, ਤੈਨੂੰ ਪਤਾ ਹੈ ਘਰੋਂ ਕਿੱਥੇ ਨਿਕਲਿਆ ਜਾਂਦਾ ਹੈ। ਹੈਂ? ਤੇ ਹੋਰ ਮੈਥੋਂ ਫੇਰ ਆ ਜੂੰ, ਤੁਸੀਂ ਵੇਖ ਕੇ ਆ ਜਾਓਗੇ ਨਾ ਉਦੋਂ ਆ ਜੂੰ ਮੈਂ, ਹੁਣ ਨਹੀਂ ਇੱਕ ਵਾਰੀ ਮੈਥੋਂ ਆਇਆ ਜਾਂਦਾ। ਚੰਗਾ, ਤੇਰਾ ਜੀਜਾ ਕਹਿੰਦਾ ਸੀਗਾ ਕਿ ਤੂੰ ਰਹਿਣ ਹੀ ਦੇ ਹੁਣ। ਠੀਕ ਹੈ, ਚੰਗਾ, ਮੈਂ ਫੋਨ ਕੱਟਦੀ ਆ ਕੇਰਾਂ।
ਮੈਂ ਤੈਨੂੰ ਕਦੋਂ ਕਿਹਾ? ਮੈਂ ਤਾਂ ਤੈਨੂੰ ਇਹੀ ਕਿਹਾ ਵੀ ਜਾ ਆ, ਜਾ ਆ, ਚੰਗੀ ਗੱਲ ਹੈ।
ਨਹੀਂ, ਜਾ ਆ, ਜਾ ਆ, ਚੰਗੀ ਗੱਲ ਹੈ। 10 ਦਿਨ ਜਾ ਆ, 15 ਦਿਨ ਜਾ ਆ, ਵੀ ਮੈਂ ਪਿੱਛੋਂ ਕਰੂੰ ਸ਼ੁਗਲ ਮੇਲੇ, ਹਨਾ? ਆਹਾ, ਤੂੰ ਸ਼ੁਗਲ ਮੇਲਿਆਂ ਕਰਕੇ ਮੈਨੂੰ ਘੱਲਣਾ ਚਾਹੁੰਦਾ ਮੈਨੂੰ ਪੇਕੇ ਵੀ ਵਗ ਜਾ। ਤੇਰੀਆਂ ਕਰਤੂਤਾਂ ਨਾ ਮੈਂ ਜਾਣਦੀ ਆ ਸਾਰੀਆਂ।
ਉਹ ਮੈਂ ਕੀ ਕਰਤਾ? ਮੈਂ ਤਾਂ ਹੁਣ ਤੂੰ ਆਪ ਹੀ ਕਹੀ ਜਾਂਦੀ ਸੀ, ਆਇਆ ਵਾਂ, ਜਾ ਆਵਾਂ। ਮੈਂ ਕਿਹਾ ਜਾ ਆ ਵੀ।
ਜਾ ਆ। ਤੂੰ ਤਾਂ ਬਹਾਨੇ ਲੱਗਦਾ ਮੈਂ ਮਾਰਦਾ ਵੀ ਮੈਂ ਘਰੋਂ ਨਿਕਲੇ ਤੇ ਉੱਜੜੇ ਘਰੋਂ ਇਹ, ਤੇ ਮੈਂ ਪਿੱਛੋਂ ਜਾਵਾਂ ਠੇਕੇ ਫਿਰਾਂ, ਯਾਰ ਬੇਲੀਆਂ ਨਾਲ ਫਿਰਾਂ, ਹੈਂ, ਇੱਧਰ ਉੱਧਰ ਗਲੀਆਂ 'ਚ ਝਾਕਦਾ ਫਿਰਾਂ। ਤੇਰਾ ਮੈਨੂੰ ਸਾਰਾ ਪਤਾ ਹੈ, ਹਨਾ?
ਮੈਂ ਕਾਹਨੂੰ ਯਾਰ, ਵਹਿਮ ਬਹੁਤ ਕਰਦੀ ਆ ਤੂੰ, ਪਤਾ ਨਹੀਂ ਕੀ ਗੱਲ ਹੈ।
ਕਰਨੀ ਹੈ।
ਊਈਂ, ਹਾਂ।
ਹੈਂ, ਵਗ ਜਾ ਤੂੰ, 10 ਦਿਨ ਲਾ ਆ, 15 ਦਿਨ ਲਾ ਆ, ਪਿੱਛੋਂ ਤੈਨੂੰ ਖੁੱਲ ਥਿਆ ਜੂ, ਹਨਾ?
ਥਿਆ ਜੂ, ਕਿਸੇ ਪਾਸੇ ਮਾਨ ਨਹੀਂ ਹੈਗੀ।
ਕਿਸੇ
ਜੇ ਮੈਂ ਜਾਣ ਦਿੰਦਾ ਤਾਂ ਵੀ ਨਹੀਂ ਮਾਨ, ਜੇ ਮੈਂ ਨਾ ਜਾਣ ਦਿੰਦਾ ਤਾਂ ਵੀ ਨਹੀਂ ਮਾਨ ਸੀ, ਤਾਂ ਵੀ ਲੜਨਾ ਸੀ ਤੂੰ ਮੈਨੂੰ, ਜੇ ਮੈਂ ਨਾ ਕਰ ਦਿੰਦਾ।
ਸੀਗਾ। ਹਟ ਜਾ, ਹਟ ਜਾ ਤੂੰ ਮੈਥੋਂ। ਹਾਂ।
ਉਹ ਮੇਰੇ ਤੇ ਕਾਹਦੇ ਤੂੰ ਲੜੀ ਜਾਂਦੀ ਐ? ਮੈਂ ਕੀ ਕਰਤਾ? ਮੈਨੂੰ ਐਂ ਤਾਂ
ਲੜੀ ਜਾਂਦੀ ਐ? ਤੂੰ ਹੈਗਾ ਫਰਮਾ ਲਾਟੂ, ਘੁੰਮ ਜਾਨਾ ਵੀ ਇਹ ਵਧੀਆ ਘੁੰਮੇ, ਇੱਥੋਂ ਨਿਕਲੇ।
ਘੁੰਮੀ ਤਾਂ ਤੂੰ ਐ, ਭਰਾ ਨੂੰ ਕੁਛ ਹੋਰ ਕਹੀ ਜਾਂਦੀ ਐ, ਮੇਰੇ ਤੋਂ ਕੁਛ ਹੋਰ ਕਹਵਾਈ ਜਾਂਦੀ ਐ।
ਹਾਂ, ਭਰਾ ਨੂੰ ਕੁਛ ਹੋਰ ਕਹੀ ਜਾਂਦੀ ਐ।
ਤੂੰ ਤਾਂ ਇਹ ਕਹਿੰਦਾ ਕਿ ਪਰਾਂ ਉੱਜੜੇ ਘਰੋਂ ਨਿਕਲੇ ਇਹ, ਕੁਛ ਦਿਨ ਮੈਂ ਤਾਂ ਘਰੇ ਵਧੀਆ ਸ਼ਾਂਤੀ ਨਾਲ ਬੈਠੂੰਗਾ। ਭੁੱਲ ਜਾ ਤੂੰ ਇਹ ਗੱਲਾਂ, ਮੈਂ ਘਰ ਨਹੀਂ ਛੱਡਦੀ ਗੀ, ਤੇਰੀ ਛਾਤੀ ਤੇ ਐ ਮੂੰਗ ਦਲੂ ਮੈਂ। ਮਾਰਦਾ ਗੱਲਾਂ।
ਮੈਂ ਤਾਂ ਘਰੋਂ ਹੀ ਵਗ ਜਾਨਾ।
ਘਰੋਂ ਵਗ ਜਾਨਾ, ਤੁਰਿਆ ਰਹਿਨਾ ਤੂੰ ਹਰਦਮ।
ਊਈਂ ਕਲੇਸ਼ ਕਰੀ ਰੱਖਦੀ ਐ।
ਪਹਿਲਾਂ ਤੇ ਇਹਦੇ ਉਲਾਂਭੇ ਪੂਰੇ ਨਹੀਂ ਹੁੰਦੇ, ਮਗਰੋਂ ਮੈਂ ਪਿੰਡ ਵਗ ਜਾਂ, 70 ਉਲਾਂਭੇ ਲੈ ਕੇ ਬੈਠਾ ਹੋਊਗਾ ਘਰੇ ਇਹ, ਹੈਂ? ਅਗਲੀਆਂ ਮੇਰੇ ਨੂੰ, ਤੈਨੂੰ ਤਾਂ ਕੁਛ ਨਹੀਂ ਕਹਿੰਦੀਆਂ, ਤੂੰ ਤਾਂ ਅੰਦਰ ਲੁੱਕ ਕੇ ਬਹਿ ਜਾਨਾ ਰਜਾਈ ਲੈ ਕੇ, ਅਗਲੀਆਂ ਮੈਨੂੰ ਉਲਾਂਭੇ ਦਿੰਦੀਆਂ ਫਿਰ। ਛੱਡ ਕੇ ਵਗ ਜਾਂ ਤੈਨੂੰ ਮੈਂ। ਆਹੋ, ਬਣਿਆ ਹੋਇਆ
ਮੇਰੇ ਤੇ ਊਈਂ ਹੋ ਗਈ ਦੱਸ, ਚੜ੍ਹ ਗਈ ਮੇਰੇ ਤੇ।
ਹੋ ਗਈ ਦੱਸ, ਜਾਣਦੀ ਆ ਮੈਂ ਤੇਰੇ ਕਾਰਨਾਮੇ ਸਾਰੇ। ਲੱਗਿਆ ਰਹੂਗਾ। ਵਗ ਜਾ, ਵਗ ਜਾ।
ਸਲਾਹ ਵੀ ਮੈਂ ਜਾਨੀ ਆ, ਜਾਨੀ ਆ, ਆਪ ਹੀ ਨਾ ਕਰੀ ਜਾਂਦੀ ਐ, ਮੈਂ ਨਹੀਂ ਜਾਂਦੀ।
ਨਹੀਂ ਜਾਂਦੀ।
ਤੇਰੀਆਂ ਲੱਛਣਾਂ ਨੂੰ ਤੇਰਿਆਂ ਨੂੰ ਜਾਣਦੀ ਆ ਮੈਂ, ਫੇ ਐ, ਉਹ ਐ।
ਪਤਾ ਹੈ ਮੈਨੂੰ ਤੇਰਾ ਸਾਰਾ, ਜਾਣਦੀ ਆ ਮੈਂ ਤੇਰੇ ਆਹ ਸਾਰੇ ਕਾਰਨਾਮੇ।
24 ਘੰਟਿਆਂ ਦੇ ਵਿੱਚੋਂ ਮਾੜਾ ਮੋਟਾ ਤੇ ਕਦੇ ਸੋਚ ਲਿਆ ਕਰ ਵੀ ਯਾਰ ਰੈਸਟ ਦੇ, ਜ਼ਬਾਨ ਨੂੰ ਦੇ ਲਾਂ ਕੁਛ, ਹੈ, ਨਾ ਲੜਾਂ ਇਸ ਬੰਦੇ ਨਾਲ, ਵਿਚਾਰੇ ਨਾਲ। ਇਹਨੂੰ ਕਿਉਂ, ਤੂੰ ਇਹਨੂੰ ਮੈਨੂੰ ਕਿਉਂ ਬਣਾਈ ਬੈਠੀ ਐ ਤੂੰ ਹਰ ਟਾਈਮ, ਹੈ?
ਨਾ।
ਹਰ ਟਾਈਮ ਲੜਦੀ ਰਹਿੰਦੀ ਐ। ਕੁਛ ਟਾਈਮ ਤਾਂ ਮੈਨੂੰ ਟਿਕ ਲੈਣ ਦਿਆ ਕਰ ਵੀ ਹਾਂ, ਇਹਨੂੰ ਵਿਚਾਰੇ ਨੂੰ ਸ਼ਾਂਤੀ ਨਾਲ ਜੀ ਲੈਣ ਦਿਆਂ। ਹਰ ਟਾਈਮ ਲੜਦੀ ਰਹਿੰਦੀ, ਮੈਂ ਤਾਂ ਅੰਦਰ ਜਾ ਕੇ ਹੀ ਪੈ ਜਾਨਾ।
ਇੱਧਰ ਆ ਜਾ, ਕਿੱਧਰ ਤੁਰ ਪਿਆ? ਇੱਥੇ ਬਹਿ, ਮੈਂ ਤੈਨੂੰ ਕਹਿ ਤਾ।
ਕਿਉਂ?
ਇੱਥੇ ਬਹਿ ਜਾ।
ਕਿਉਂ?
ਹਜੇ ਮੇਰੇ ਮਨ ਦੀ ਭੜਾਸ ਨਿਕਲੀ ਨਹੀਂ ਸਾਰੀ ਅੰਦਰੋਂ। ਜਦੋਂ ਤੱਕ ਮੈਂ ਤੈਨੂੰ ਸਾਰੀਆਂ ਗੱਲਾਂ ਕਹਿ ਨਾ ਲਊਂਗੀ ਨਾ, ਮੇਰਾ ਮਨ ਹੌਲਾ ਨਹੀਂ ਹੁੰਦਾ ਗਾ। ਇੱਥੇ ਬਹਿ ਜਾ ਚੁੱਪਚਾਪ।
ਤਾਂ ਬਿਠਾਉਣੀ ਐ ਭੜਾਸ ਕੱਢਣ, ਮੈਂ ਤਾਂ ਬਸ ਸਿੱਧੀ
ਇੱਧਰ ਬਹਿ ਇੱਥੇ, ਨਹੀਂ ਤਾਂ ਮੈਥੋਂ ਸੁਣ ਲੇਗਾ ਕੁਛ ਤੂੰ। ਇੱਥੇ ਬਹਿ ਜਾ ਚੁੱਪਚਾਪ। ਮੇਰੇ ਅੰਦਰ ਜਿਹੜੀਆਂ ਗੱਲਾਂ ਦੱਬੀਆਂ ਹੋਈਆਂ ਨਾ, ਮੈਂ ਸਾਰੀਆਂ ਤੇਰੇ ਤੇ ਕੱਢਣੀਆਂ ਹੁਣ। ਹਾਂ।
ਕੱਢਣੀਆਂ।
ਬਹਿ ਜਾ ਇੱਥੇ, ਮੈਂ ਤੈਨੂੰ ਕਹਿ ਤਾ। ਕੰਮ ਦਾ ਨਹੀਂ, ਕਾਰ ਦਾ ਨਹੀਂ ਹੈਗਾ, ਤੁਰਿਆ ਫਿਰੂਗਾ ਮੂੰਹ ਚੱਕ ਕੇ, ਕਦੇ ਕਿੱਥੇ, ਕਦੇ ਕਿੱਥੇ। ਖਾਂਦੀ ਸੀਗੀ, ਆਹ ਗੋਂਗਲੂ ਜਿਹਾ ਵੀ ਟਿਕਦਾ ਹੀ ਨਹੀਂ, ਕਦੇ ਇੱਧਰ ਰੁੜ੍ਹ ਪਿਆ, ਕਦੇ ਇੱਧਰ ਰੁੜ੍ਹ ਪਿਆ।
ਮਾਰੂੰ ਕੰਨ ਤੇ।
ਕਿਉਂ? ਕਿਉਂ ਕੰਨ ਤੇ ਮਾਰੂੰਗਾ?
ਮੈਨੂੰ ਗੋਂਗਲੂ ਕਹਿੰਦੀ ਐ?
ਮੈਂ ਤਾਂ ਇਸ ਗੋਂਗਲੂ ਨੂੰ ਕਿਹਾ, ਆਪਦੇ ਆਪੇ ਮਨ ਘੜਤ ਕਹਾਣੀਆਂ ਬਣਾ ਲੈਨਾ ਹੈਂ। ਤੂੰ ਹੈਗਾ ਗੋਂਗਲੂ ਵਰਗਾ, ਤਾਂ ਹੀ ਬੋਲਦਾ। ਮੈਂ ਤਾਂ ਗੋਂਗਲੂ ਕਹਿੰਦੇ ਪਲੇਟ ਦੇ ਵਿੱਚ ਰੁੜ੍ਹਿਆ ਫਿਰਦਾ। ਮੈਂ ਤਾਂ ਇਹਨੂੰ ਕਹੀ ਜਾਂਦੀ ਆ ਕਿ ਵੀ ਆਹ ਗੋਂਗਲੂ ਜਿਹਾ।
ਦੇਖ ਹੁਣ ਬਹਾਨੇ ਬਣਾਉਂਦੀ, ਕਹਿੰਦੀ ਮੈਨੂੰ ਐ ਵੀ ਗੋਂਗਲੂ।
ਹੈਂ, ਕਹਿੰਦੀ ਤੈਨੂੰ ਗੋਂਗਲੂ। ਆਪਦੇ ਆਪੇ ਬਣਿਆ ਬੈਠਾ ਗੋਂਗਲੂ ਤਾਂ ਬਣਿਆ ਰਹਿ।
ਕਦੇ ਕੁਛ ਬੋਲਦੀ ਐ, ਕਦੇ ਕੁਛ ਬੋਲਦੀ ਐ। ਬੰਦੇ ਨੂੰ ਐ ਕਹਿੰਦੇ ਹੁੰਦੇ ਆ?
ਬੰਦੇ ਨੂੰ ਐ ਕਹਿੰਦੇ ਹੁੰਦੇ?
ਮਨ ਚ ਭੜਾਸ ਕੱਢਣੀ ਆ ਚੰਗਾ ਤਰੀਕਾ ਤੇਰਾ ਮਨ ਚ ਭੜਾਸ ਕੱਢਣ ਦੀ।
ਆਹ ਨਹੀਂ ਰੁੜ੍ਹਿਆ ਫਿਰਦਾ, ਆਹ ਵੇਖ ਲੈ, ਇਹਦੇ ਚ ਤਿੰਨ ਤੇਰਾਂ ਨਹੀਂ ਹੈਗੀਆਂ, ਨਾਲੇ ਤੇਰੇ ਚ ਤਿੰਨ ਤੇਰਾਂ ਨਹੀਂ ਹੈਗੀਆਂ। ਆਹੋ।
ਹੈ ਨਹੀਂ।
ਟਿਕਦਾ ਪਲੇਟ ਦੇ ਵਿੱਚ ਭਲਾ?
ਇਹ ਤਾਂ ਤੂੰ ਨਹੀਂ ਟਿਕਦੀ।
ਤੂੰ ਨਹੀਂ ਟਿਕਦੀ।
ਹਾਂ, ਮੈਨੂੰ ਕਹਿਨੀ ਐ ਤੂੰ। ਹਾਂ, ਤੂੰ ਨਹੀਂ ਟਿਕਦੀ।
ਮੈਂ ਨਹੀਂ ਟਿਕਦੀ ਗੀ?
ਹਾਂ।
ਟਿਕਦਾ ਤਾਂ ਤੂੰ ਨਹੀਂ, ਜਿਵੇਂ ਆਹ ਰੁੜ੍ਹਿਆ
ਤੇਰੀ ਜ਼ਬਾਨ ਉੱਥੇ ਨਾ ਦੰਦਾਂ ਦੇ ਵਿਚਾਲੇ ਟਿਕਦੀ ਨਹੀਂ ਇੱਕ ਜਗ੍ਹਾ, ਐਂ ਚੱਲਦੀ ਰਹਿੰਦੀ ਕਚਰ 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 ਕਚਰ। ਉਹ ਹੈ ਗੋਂਗਲੂ ਵਰਗੀ ਜ਼ਬਾਨ ਤੇਰੀ, ਮੈਨੂੰ ਕਹਿਨੀ ਐ।
ਜੇ ਮੈਂ ਨਾ ਹੋਵਾਂ ਨਾ, ਤਾਂ ਆਥਣ ਤੋਂ ਪਹਿਲਾਂ ਤੇਰੇ ਮੌਰ ਛਾਂਗ ਕੇ ਤੇ ਤੈਨੂੰ ਮੰਜੀ 'ਚ ਸਿੱਟ ਦੇਣ ਲੋਕ, ਮੈਂ ਤੈਨੂੰ ਦੱਸਾਂ।
ਸਿੱਟ ਦੇਣ, ਹਾਂ, ਤੂੰ ਬਚਾਈ ਫਿਰਦੀ ਆ ਮੈਨੂੰ ਇੱਥੇ।
ਮੈਂ ਹੀ ਆ ਜਿਹੜੀ ਤੇ ਸਾਂਭ ਲੈਨੀ ਆਂ, ਹੈਂ, ਕਦੇ ਕਿਸੇ ਦੇ ਉਲਾਂਭੇ ਲੈ ਕੇ ਆਉਣਾ, ਕਦੇ ਕਿਸੇ ਦੇ ਉਲਾਂਭੇ ਲੈ ਕੇ ਆਉਣਾ। ਮੈਂ ਰੋਕ ਲੈਨੀ ਆਂ ਕਿ ਭਾਈ ਚੱਲ ਕੋਈ ਗੱਲ ਨਹੀਂ, ਇਹ ਤਾਂ ਮਾੜਾ ਹੈਗਾ, ਨਾਲ ਤੁਸੀਂ ਕਿਉਂ ਮਾੜੇ ਬਣੇ ਫਿਰਦੇ ਹੋ, ਹੈਂ? ਹਰੇਕ ਚੀਜ਼ ਆਪਦੇ ਤੇ ਲੈ ਲਈ।
ਹੁਣ ਕੱਢ ਲਈ ਭੜਾਸ।
ਗੋਂਗਲੂ ਨੂੰ ਵੀ ਦੱਸਦਾ ਹੈ, ਕਹਿੰਦਾ ਤੂੰ ਤਾਂ ਮੈਨੂੰ ਕਹਿਨੀ ਐ, ਕਹਿਨੀ ਐ ਤੈਨੂੰ ਮੈਂ, ਆਹੋ।
ਐਵੇਂ ਮੈਨੂੰ ਪਤਾ ਹੈ ਨਾ ਤੂੰ, ਹਾਂ। ਇੱਕ ਤੀਰ ਨਾਲ ਦੋ ਸ਼ਿਕਾਰ ਕਰਦੀ ਐ ਤੂੰ, ਦੋ ਦੋ ਗੱਲਾਂ ਕਰਦੀ ਐ। ਹਾਂ, ਅੱਖਾਂ ਨਾਲ ਗੱਲਾਂ ਕਰਦੀ ਐ ਤੂੰ। ਦੂਜੀਆਂ ਤੀਵੀਆਂ 365 ਚਲਿੱਤਰ ਨਾਰ ਦੇ, ਤੇਰੇ ਤਾਂ 400 ਤੋਂ ਵੀ ਉੱਤੇ ਐ ਚਲਿੱਤਰ। ਹਾਂ।
ਹੈਂ।
ਪਤਾ ਹੈ ਮੈਨੂੰ ਸਭ ਤੇਰਾ।
ਦੱਸਾਂ ਤੈਨੂੰ ਮੈਂ ਚਲਿੱਤਰ ਕਹਿੰਦਾ ਮੇਰੇ, ਮੇਰੇ ਇਹੋ ਜਿਹੇ ਕੀ ਚਲਿੱਤਰ ਮਾੜੇ ਐ, ਕੀ ਚਲਿੱਤਰ ਮਾੜੇ ਐ?
ਆਹ ਭੜਾਸ ਕੱਢਦੀ ਐ ਤੂੰ।
ਆਹ ਭੜਾਸ
ਮੈਂ ਤਾਂ ਅੰਦਰ ਹੀ ਠੀਕ ਆ, ਹਾਂ।
ਲੈ ਕੇ ਆਉਣੀ ਆ ਮੈਂ।
ਐਸੀ ਤੈਸੀ ਕਰਾ।
ਆਉਣੀ ਆ ਮੈਂ, ਕੜੇ ਖੜ ਜਾ ਤੂੰ। ਆ ਜਾ ਇੱਧਰ ਬਾਹਰ ਨੂੰ। ਅੰਦਰ ਕਿਵੇਂ ਸੌਵੇਂਗਾ? ਅੰਦਰ ਕਿਵੇਂ, ਸੌਣ ਨਹੀਂ ਦਿੰਦੀ ਗੀ। ਆਹੋ, ਆ ਜਾ ਇੱਧਰ, ਆ ਜਾ ਇੱਧਰ, ਮੈਂ ਤੈਨੂੰ ਕਹਿੰਦਾ ਸੌ ਇਹ ਅੰਦਰ, ਇਹ ਸੌ ਅੰਦਰ। ਜਾਣਦਾ ਹੈ ਮੈਨੂੰ ਤੂੰ?
ਚੱਲ ਠੀਕ ਹੈ ਹੁਣ।
ਪਾਥੀਆਂ ਨਾਲ ਹੀ ਸਿਰ ਰੰਗ ਦੂੰਗਾ ਤੇਰਾ।
ਤੇਰਾ ਟਾਈਮ ਹੋ ਗਿਆ ਹੁਣ। ਆ ਜਾਓ ਬਾਈ, ਹੁਣ ਅਸੀਂ ਕਰੈਕਟਰ ਤੋਂ ਬਾਹਰ ਆ ਰਹੇ ਹਾਂ। ਤੇ ਬਾਈ ਸਤਿ ਸ੍ਰੀ ਅਕਾਲ ਦੋਸਤੋ।
ਅਗਰ ਤੁਹਾਡੇ ਦਿਮਾਗ ਦੇ ਵਿੱਚ ਵੀ ਕੋਈ ਐਡਵਾਈਸ ਹੈਗੀ ਆ ਤਾਂ ਤੁਸੀਂ ਸਾਨੂੰ ਦੱਸਿਆ ਕਰੋ।
ਕੋਈ ਨਵਾਂ ਕੰਟੈਂਟ, ਨਵਾਂ ਕਨਸੈਪਟ ਕੋਈ ਤੁਹਾਡੇ ਚ ਆਉਂਦਾ ਹੈ, ਸਾਨੂੰ ਜ਼ਰੂਰ ਮੈਸੇਜ ਕਰ ਦਿਆ ਕਰੋ ਜਾਂ ਜਿਸ ਤਰ੍ਹਾਂ ਵੀ ਜਾਂ ਸਾਡਾ ਇੱਕ ਹੈਗਾ WhatsApp number ਹੈ, ਉੱਥੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਸਾਨੂੰ ਦੱਸ ਸਕਦੇ ਹੋ ਕੋਈ ਨਵਾਂ ਸਬਜੈਕਟ, ਨਵੀਂ ਕੋਈ ਗੱਲਬਾਤ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡਾ ਐਂਟਰਟੇਨਮੈਂਟ ਅਸੀਂ ਵਧੀਆ ਤਰੀਕੇ ਨਾਲ ਕਰੀਏ।
ਕਮੈਂਟ 'ਚ ਲਿਖ ਦਿਆ ਕਰੋ, ਹਨਾ? ਹਾਂਜੀ, ਤੇ thank you so much ਜੀ, ਸਤਿ ਸ੍ਰੀ ਅਕਾਲ। ਤੇ karma pammi ਆਪਣਾ YouTube channel ਤੁਸੀਂ ਸਾਰੇ ਜਾਣਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਸਾਡੇ ਫੋਲੋਵਰ ਨੇ ਜਿਹੜੇ ਬਹੁਤ ਘੱਟ ਨੇ, ਪਲੀਜ਼ ਸਾਡੇ ਜਲਦੀ ਜਲਦੀ ਫੋਲੋਵਰ ਵਧਾਓ ਤੇ ਆਪਾਂ ਹੋਰ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ।
ਬਿਲਕੁਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।